ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਔਰ ਅੱਜ ਅਸੀਂ ਜਲੰਧਰ ਬਾਈਪਾਸ ਚੌਂਕ ਤੋਂ ਜੱਸੀਆਂ ਰੋਡ ਤੱਕ ਗ੍ਰੀਨ ਬੈਲਟ ਦਾ ਸ਼ੁਭਾਰੰਭ ਕੀਤਾ, ਜਿਸ ਦੇ ਵਿੱਚ ਵਧੀਆ ਜਿਵੇਂ ਆਪਾਂ ਕਹਿੰਦੇ ਪਾਰਕ, ਜਿੱਥੇ ਜਿੱਥੇ ਸਪੇਸ ਮਿਲੇਗਾ ਪਾਰਕ ਬਣਾਵਾਂਗੇ। ਜਿੱਥੇ ਕੋਈ ਵੈਸੇ ਜਗ੍ਹਾ ਘੱਟ ਹੈ, ਉੱਥੇ ਗ੍ਰੀਨਰੀ ਦੀ ਕੋਈ ਹਲਕ ਰਸਤਾ ਲੱਭ ਕੇ ਕੋਈ ਇਹੋ ਜਿਹਾ ਡਿਜ਼ਾਈਨਿੰਗ ਕਰਾ ਕੇ ਅਸੀਂ ਵਧੀਆ ਇਸ ਏਰੀਆ ਨੂੰ ਬਣਾਉਣਾ ਹੈ। ਔਰ ਇਹ ਨੜਿਨਵੇਂ ਲੱਖ ਦੀ ਲਾਗਤ ਦੇ ਨਾਲ ਹੋਣਾ, ਨੜਿਨਵੇਂ ਲੱਖ ਰੁਪਏ ਲੱਗਣਾ ਹੈ, ਜਿਸ ਦੇ ਨਾਲ ਇਹ ਸਾਰਾ ਏਰੀਆ ਵਧੀਆ ਸਿਸਟਮ ਤੇ ਆ ਜਾਊਗਾ। ਲਾਈਟਾਂ ਵੀ ਲੱਗਣਗੀਆਂ, ਹਰੇ ਵਧੀਆ ਪੌਦੇ ਲੱਗਣਗੇ। ਲਗਾਤਾਰ ਡਿਵੈਲਪਮੈਂਟ ਹੋ ਰਹੀ ਹੈ। ਔਰ ਜੇ ਮੈਂ ਕਰੋੜਾਂ ਦੀ ਗੱਲ ਕਰਾਂ, ਗਿਣਤੀ ਨਹੀਂ ਹੋ ਸਕਦੀ ਕਿੰਨੇ ਕਰੋੜਾਂ ਦੇ ਕੰਮ ਮੇਰੇ ਹਲਕੇ 'ਚ ਹੋ ਚੁੱਕੇ ਨੇ, ਔਰ ਹਾਲੇ ਕਰੋੜਾਂ ਦੇ ਕੰਮ ਰਹਿੰਦੇ ਨੇ ਜਿਹੜੇ ਅਸੀਂ ਇਸ ਸਾਲ 'ਚ ਮੁਕੰਮਲ ਕਰਨੇ ਨੇ। ਉਹ ਚਾਹੇ ਉਹ ਦਰਿਆ ਦੇ ਪੁਲ ਹੋਣ, ਚਾਹੇ ਪੁਲੀਆਂ ਹੋਣ, ਚਾਹੇ ਸੜਕਾਂ ਹੋਣ, ਚਾਹੇ ਸੀਵਰ ਹੋਵੇ, ਚਾਹੇ ਉਹ ਲਾਈਟਾਂ ਲੱਗਣੀਆਂ ਹੋਣ, ਚਾਹੇ ਪਾਣੀ ਦੀ ਲਾਈਨਾਂ ਪੈਣੀਆਂ ਹੋਣ, ਚਾਹੇ ਟਿਊਬਵੈੱਲ ਲੱਗਣੇ ਹੋਣ, ਚਾਹੇ ਸਾਡਾ ਵਰਲਡ ਬੈਂਕ ਦਾ ਸਕੀਮ ਜਿਹੜੀ ਆ ਸਾਡੇ ਆਈ ਹੈ ਚੌਵੀ ਘੰਟੇ ਪਾਣੀ ਦੀ, ਉਹ ਹੋਵੇ, ਸਾਡੇ ਸਾਰੇ ਪ੍ਰੋਜੈਕਟ ਚੱਲ ਰਹੇ ਨੇ। ਚਾਰ ਟੈਂਕੀਆਂ ਮੇਰੀਆਂ ਬਣ ਰਹੀਆਂ ਨੇ, ਹਾਲੇ ਪੰਜ ਛੇ ਟੈਂਕੀਆਂ ਹੋਰ ਬਣਨੀਆਂ ਨੇ। ਤੇ ਤਕਰੀਬਨ ਡਿਵੈਲਪਮੈਂਟ ਦਾ ਸਾਲ ਚੱਲਣਾ ਸਾਡਾ ਸਾਰਾ, ਕਿਉਂਕਿ ਅਸੀਂ ਦੋ ਹਜ਼ਾਰ ਪੱਚੀ ਨੂੰ ਅਲਵਿਦਾ ਕਹਿ ਕੇ ਨਵੇਂ ਸਾਲ ਛੱਬੀ ਚ ਵੜੇ ਹਾਂ। ਔਰ ਨਵਾਂ ਦੋ ਹਜ਼ਾਰ ਛੱਬੀ ਤੁਹਾਡੇ ਸਾਰਿਆਂ ਵਾਸਤੇ ਹਰਿਆ ਭਰਿਆ ਔਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਵਾਲਾ ਔਰ ਖੁਸ਼ਹਾਲੀ ਵਾਲਾ punjab ਬਣੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਅਸੀਂ ਜਲੰਧਰ ਬਾਈਪਾਸ ਚੌਂਕ ਤੋਂ ਜੱਸੀਆਂ ਰੋਡ ਤੱਕ ਗ੍ਰੀਨ ਬੈਲਟ ਦਾ ਸ਼ੁਭਾਰੰਭ ਕੀਤਾ, ਜਿਸ ਦੇ ਵਿੱਚ ਵਧੀਆ ਜਿਵੇਂ ਆਪਾਂ ਕਹਿੰਦੇ ਪਾਰਕ, ਜਿੱਥੇ ਜਿੱਥੇ ਸਪੇਸ ਮਿਲੇਗਾ ਪਾਰਕ ਬਣਾਵਾਂਗੇ। ਜਿੱਥੇ ਕੋਈ ਵੈਸੇ ਜਗ੍ਹਾ ਘੱਟ ਹੈ, ਉੱਥੇ ਗ੍ਰੀਨਰੀ ਦੀ ਕੋਈ ਹਲਕ ਰਸਤਾ ਲੱਭ ਕੇ ਕੋਈ ਇਹੋ ਜਿਹਾ ਡਿਜ਼ਾਈਨਿੰਗ ਕਰਾ ਕੇ ਅਸੀਂ ਵਧੀਆ ਇਸ ਏਰੀਆ ਨੂੰ ਬਣਾਉਣਾ ਹੈ। ਔਰ ਇਹ ਨੜਿਨਵੇਂ ਲੱਖ ਦੀ ਲਾਗਤ ਦੇ ਨਾਲ ਹੋਣਾ, ਨੜਿਨਵੇਂ ਲੱਖ ਰੁਪਏ ਲੱਗਣਾ ਹੈ, ਜਿਸ ਦੇ ਨਾਲ ਇਹ ਸਾਰਾ ਏਰੀਆ ਵਧੀਆ ਸਿਸਟਮ ਤੇ ਆ ਜਾਊਗਾ। ਲਾਈਟਾਂ ਵੀ ਲੱਗਣਗੀਆਂ, ਹਰੇ ਵਧੀਆ ਪੌਦੇ ਲੱਗਣਗੇ। ਔਰ ਅੱਜ ਸਾਨੂੰ ਚਾਹੀਦਾ ਵੀ ਹੈ, ਕਿਉਂਕਿ ਪੋਲਿਊਸ਼ਨ ਬਹੁਤ ਵੱਧ ਰਿਹਾ, ਪੋਲਿਊਸ਼ਨ ਰੋਕਣ ਵਾਸਤੇ ਸਾਨੂੰ ਹਰਾ ਭਰਾ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਲ ਇਹ ਲੋਕਾਂ ਨੂੰ, ਇਲਾਕਾ ਦਾ ਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ।
ਇੱਥੇ ਬੱਗਾ ਜੀ, ਲਗਾਤਾਰ ਉਦਘਾਟਨ ਹੋ ਰਹੇ ਇਸ ਇਲਾਕੇ ਦੇ ਵਿੱਚ, ਕੰਮ ਵੀ ਹੋ ਰਿਹਾ, ਵਿਕਾਸ ਵੀ ਹੋ ਰਿਹਾ। ਉਹ ਲਗਾਤਾਰ ਇਹ ਕਿੰਨੇ ਕੁ ਉਦਘਾਟਨ ਹੋਣਗੇ ਨਵੇਂ ਸਾਲ ਦਾ ਹੁਣ ਬਦਲ ਗਿਆ ਸਮਾਂ।
ਦੇਖੋ, ਮੇਰੀ ਗੱਲ ਸੁਣੋ, ਇਹ ਲੋਕਾਂ ਦੀ ਸੋਚ ਹੈ, ਲੋਕਾਂ ਦਾ ਆਸ਼ੀਰਵਾਦ ਹੈ। ਲੋਕਾਂ ਨੇ ਜੋ ਮਨ ਬਣਾ ਕੇ ਸਾਨੂੰ ਇਸ ਹਲਕੇ ਦੀ ਸੇਵਾਦਾਰੀ ਕਰਨ ਦਾ ਮੌਕਾ ਦਿੱਤਾ ਸੀ, ਬਾਖੂਬੀ ਲੋਕਾਂ ਦੀ ਸੋਚ ਮੁਤਾਬਕ ਚੱਲ ਰਹੇ ਹਾਂ। ਔਰ ਜਿੱਥੇ ਜਿੱਥੇ ਲੋਕ ਕਹਿੰਦੇ ਉੱਥੇ ਡਿਵੈਲਪਮੈਂਟ ਹੋ ਰਹੀ ਹੈ। ਔਰ ਮੈਂ ਤਾਂ ਇੱਕ ਮਾਣਾ ਕਹਿ ਸਕਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਇੱਕ ਬੜੀ ਅਲੱਗ ਤਰ੍ਹਾਂ ਦੀ ਪਾਰਟੀ ਆ, ਜਿਸ ਦੇ ਵਿੱਚ ਲੋਕਾਂ ਨਾਲ ਕੀਤੇ ਵਾਅਦੇ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ। ਨਹੀਂ ਤਾਂ ਰਵਾਇਤੀ ਪਾਰਟੀਆਂ ਕਰਦੀਆਂ ਕੀ ਸੀਗੀਆਂ? ਵੋਟਾਂ ਲੈ ਲੈਂਦੀਆਂ ਸੀ, ਰਾਜ ਕਰਦੀਆਂ ਚਲੀ ਜਾਂਦੀਆਂ ਸੀਗੀਆਂ। ਪਰ ਕਿਤੇ ਨਾ ਕਿਤੇ ਸਾਢੇ ਤਿੰਨ ਪੌਣੇ ਚਾਰ ਸਾਲ ਤੋਂ ਲਗਾਤਾਰ ਡਿਵੈਲਪਮੈਂਟ ਹੋ ਰਹੀ ਹੈ। ਔਰ ਜੇ ਮੈਂ ਕਰੋੜਾਂ ਦੀ ਗੱਲ ਕਰਾਂ, ਗਿਣਤੀ ਨਹੀਂ ਹੋ ਸਕਦੀ ਕਿੰਨੇ ਕਰੋੜਾਂ ਦੇ ਕੰਮ ਮੇਰੇ ਹਲਕੇ 'ਚ ਹੋ ਚੁੱਕੇ ਨੇ, ਔਰ ਹਾਲੇ ਕਰੋੜਾਂ ਦੇ ਕੰਮ ਰਹਿੰਦੇ ਨੇ ਜਿਹੜੇ ਅਸੀਂ ਇਸ ਸਾਲ 'ਚ ਮੁਕੰਮਲ ਕਰਨੇ ਨੇ। ਉਹ ਚਾਹੇ ਉਹ ਦਰਿਆ ਦੇ ਪੁਲ ਹੋਣ, ਚਾਹੇ ਪੁਲੀਆਂ ਹੋਣ, ਚਾਹੇ ਸੜਕਾਂ ਹੋਣ, ਚਾਹੇ ਸੀਵਰ ਹੋਵੇ, ਚਾਹੇ ਉਹ ਲਾਈਟਾਂ ਲੱਗਣੀਆਂ ਹੋਣ, ਚਾਹੇ ਪਾਣੀ ਦੀ ਲਾਈਨਾਂ ਪੈਣੀਆਂ ਹੋਣ, ਚਾਹੇ ਟਿਊਬਵੈੱਲ ਲੱਗਣੇ ਹੋਣ, ਚਾਹੇ ਸਾਡਾ ਵਰਲਡ ਬੈਂਕ ਦਾ ਸਕੀਮ ਜਿਹੜੀ ਆ ਸਾਡੇ ਆਈ ਹੈ ਚੌਵੀ ਘੰਟੇ ਪਾਣੀ ਦੀ ਉਹ ਹੋਵੇ। ਸਾਡੇ ਸਾਰੇ ਪ੍ਰੋਜੈਕਟ ਚੱਲ ਰਹੇ ਨੇ। ਚਾਰ ਟੈਂਕੀਆਂ ਮੇਰੀਆਂ ਬਣ ਰਹੀਆਂ ਨੇ, ਹਾਲੇ ਪੰਜ ਛੇ ਟੈਂਕੀਆਂ ਹੋਰ ਬਣਨੀਆਂ ਨੇ ਤੇ ਤਕਰੀਬਨ ਡਿਵੈਲਪਮੈਂਟ ਦਾ ਸਾਲ ਚੱਲਣਾ ਸਾਡਾ ਸਾਰਾ।
ਅੱਛਾ ਬੱਗਾ ਜੀ, ਗੱਲ ਕਰੀਏ ਜਿਹੜੇ ਲੋਕ
ਬੱਗਾ ਜੀ ਸਮਾਂ
ਜਦੋਂ ਦੇਖੋ, ਮੇਰੀ ਗੱਲ ਸੁਣੋ, ਆਪਾਂ ਸਰਕਾਰ ਫੜੀ ਨੂੰ ਸਾਢੇ ਤਿੰਨ ਸਾਲ ਹੋ ਗਏ।
ਜੀ।
ਉਹ ਸਰਕਾਰ ਨੂੰ ਚਲਾਉਣ ਵਾਸਤੇ ਜਦੋਂ ਸਾਡੀਆਂ ਮਾਨਯੋਗ ਪਹਿਲੀਆਂ ਸਰਕਾਰਾਂ ਗਈਆਂ ਸੀ, ਬਿਲਕੁਲ ਸਾਫ਼ ਕਰਕੇ ਗਈਆਂ ਸੀ। ਉਹਨਾਂ ਨਾਲ ਕਹਿੰਦੇ ਵੀ ਸੀਗੇ ਕਿ ਸਾਡੇ ਕੋਲ ਖਜ਼ਾਨਾ ਨਹੀਂ ਹੈਗਾ। ਜਿਹੜਾ ਬੰਦਾ ਆਪ ਹੀ ਮੰਨ ਗਿਆ ਹੋਵੇ, ਉਹਨਾਂ ਦਾ ਖਜ਼ਾਨਾ ਮੰਤਰੀ ਮੰਨ ਗਿਆ ਹੋਵੇ, ਉਹਨਾਂ ਦੇ ਸੀਐਮ ਕਹਿੰਦੇ ਰਹੇ ਹੋਣ, ਚਾਹੇ ਉਹ ਅਕਾਲੀ ਦਲ ਬੀਜੇਪੀ ਦੇ ਹੋਣ, ਚਾਹੇ ਉਹ ਕਾਂਗਰਸ ਦੇ ਸੀਐਮ ਰਹੇ, ਜਿੰਨੇ ਵੀ ਰਹੇ ਆ, ਸਾਰਿਆਂ ਦੀ ਰਿਕਾਰਡਿੰਗਾਂ ਕਢਾ ਲਓ, ਜਿਨ੍ਹਾਂ ਨੇ ਕਲੀਅਰ ਕਹਿੰਦੇ ਰਹੇ ਵੀ ਸਾਡੇ ਕੋਲ ਪੰਜਾਬ 'ਚ ਖਜ਼ਾਨਾ ਨਹੀਂ ਹੈ। ਔਰ ਸਾਢੇ ਤਿੰਨ ਸਾਲ, ਪੌਣੇ ਚਾਰ ਹੋ ਗਏ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਕਦੀ ਜ਼ਬਾਨ ਤੋਂ ਨਹੀਂ ਕਿਹਾ ਉਹਨਾਂ ਖਜ਼ਾਨਾ ਹੈ ਨਹੀਂ, ਸਾਡਾ ਖਜ਼ਾਨਾ ਭਰਿਆ ਹੋਇਆ। ਨਾ ਹੀ ਕਹਿੰਦੇ ਸਾਡੇ ਕੋਈ ਐਮਐਲਏ ਕਹਿੰਦੇ ਨੇ।
ਅੱਛਾ, ਇਹਦਾ ਕੰਮ ਕਦ ਤੋਂ ਸ਼ੁਰੂ ਹੋ ਜਾਊਗਾ ਜੀ ਹੁਣ?
ਬੱਗਾ ਜੀ
ਇੱਕ ਵਿਧਾਇਕ ਦੀ ਤਹਿਸੀਲ ਕਦ ਤੱਕ ਸ਼ੁਰੂ ਹੋਏਗੀ ਜੀ?
ਇਹ ਬਾਅਦ ਚ ਮੂਰਤ ਕਰਦਾ ਸਟਾਰਟ ਹੀ ਹੈ ਜੀ। ਹਾਂਜੀ, ਪੰਦਰਾਂ ਤਰੀਕ ਨੂੰ ਮੇਰਾ ਮੈਂ ਸ਼ਾਇਦ ਤੇਰੇ ਮੂੰਹ 'ਚ ਲੱਡੂ ਪਾ ਦਿਆਂਗੇ।
ਹਲਕਾ ਨਾਰਥ ਦੀ ਤਹਿਸੀਲ ਕਦੋਂ ਤੱਕ? ਜੀ, thank you.
ਅੱਛਾ ਬੱਗਾ ਜੀ, ਜਿੱਦਾਂ ਦੇਖਿਆ ਵਾ ਕਈ ਕਾਫੀ ਉਦਘਾਟਨ ਦੇਖਦੇ ਆ, ਦਸ ਤੋਂ ਪੰਦਰਾਂ ਬੰਦੇ ਆਉਂਦੇ ਆ, ਜਿੱਦਾਂ ਲੱਗਿਆ ਇਹ ਰਸ਼ ਲੱਗਦਾ ਦੋ ਹਜ਼ਾਰ ਸਤਾਈ ਚ ਪਿਆਰ ਦੇਣਗੇ।
ਸਤਾਈ ਦੇ ਅਸਰ ਤੇ ਆ
ਦੇਖੋ, ਮੇਰੀ ਗੱਲ ਸੁਣੋ, ਇਹ ਲੋਕਾਂ ਦਾ ਮਨ ਹੈ, ਲੋਕਾਂ ਦੀ ਸੋਚ ਹੈ। ਜੇ ਅੱਜ ਤੁਹਾਡੇ ਕੋਲ ਖੜੇ ਨੇ, ਇਹ ਉੱਤੋਂ ਤਾਂ ਨਹੀਂ ਖੜੇ, ਮਨੋਂ ਖੜੇ ਆ ਨਾ।
ਜੀ।
ਲੋਕਾਂ ਨੂੰ ਡਿਵੈਲਪਮੈਂਟ ਨਜ਼ਰ ਆਉਂਦੀ ਹੈ। ਮੇਰੇ ਵਾਸਤੇ ਕਿਹੜਾ ਆਪਣੀ ਡਿਵੈਲਪਮੈਂਟ ਵਾਸਤੇ ਖੜੇ ਆ। ਲੋਕਾਂ ਨੇ ਪਿਆਰ ਦੇਖਣਾ ਹੈ, ਸਤਿਕਾਰ ਦੇਖਣਾ, ਜਿੱਥੇ ਮਿਲਦਾ ਉਹ ਤਕਰੀਬਨ ਲੋਕਾਂ ਦੀ ਡਿਵੈਲਪਮੈਂਟ ਹੈ।
ਸਾਰੀ ਮੀਡੀਆ ਵੀਰਾਂ ਦਾ ਤੁਹਾਡਾ, ਕਿਉਂਕਿ ਤੁਸੀਂ ਸਾਨੂੰ ਹਰ ਵੇਲੇ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ, ਔਰ ਤੁਹਾਨੂੰ ਸਾਰਿਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਬਿਲਕੁਲ, ਅੱਜ ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ, ਜੋ ਕਿ ਮੇਰੇ ਵਾਰਡ ਨੰਬਰ ਚੁਰਾਨਵੇਂ ਔਰ ਪਚਾਨਵੇਂ ਦੀ ਜਿਹੜੀ ਜੁਆਇੰਟ ਰੋਡ ਹੈ, ਸਰਵਿਸ ਲੇਨ, ਉਹਦੇ ਵਿੱਚ ਗ੍ਰੀਨ ਬੈਲਟ ਦੀ ਲੋੜ ਸੀਗੀ, ਕਿਉਂਕਿ ਬਾਕੀ ਦਾ ਸਾਰੇ ਸਾਡੇ ਏਰੀਆ ਦੇ ਵਿੱਚ ਗ੍ਰੀਨ ਬੈਲਟ ਬਣ ਚੁੱਕੀ ਸੀ। ਜਲੰਧਰ ਬਾਈਪਾਸ ਤੋਂ ਲੈ ਕੇ ਜੱਸੀਆਂ ਤੱਕ ਗ੍ਰੀਨ ਬੈਲਟ ਦਾ ਅੱਜ ਸ਼ੁਭਾਰੰਭ ਕੀਤਾ ਔਰ ਮੈਂ ਕਹਿ ਸਕਦਾ ਬਹੁਤ ਹੀ ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਕਿਉਂਕਿ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਸਾਡਾ ਹਲਕਾ ਉਹ ਲੋਕਾਂ ਦੇ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤਰੱਕੀਆਂ ਵੱਲ ਜਾ ਰਿਹਾ। ਔਰ ਮੈਂ ਵਧਾਈ ਦਿੰਦਾ ਤੁਹਾਡੇ ਮਾਧਿਅਮ ਤੋਂ ਸਾਰੇ।